ਬਹੁਤ ਸੋਹਣੀਆਂ ਲਾਈਨਾਂ ਮਾਵਾਂ ਦੇ ਲਈ, ਆਪ ਜੀ ਕਿਰਪਾ ਕਰਕੇ ਸ਼ਰਵਣ ਕਰੋ ਜੀ। ਬੱਚੇ ਮਾਂ ਦਾ ਦੇਣ ਨਹੀਂ ਦੇ ਸਕਦੇ, ਮਾਵਾਂ ਕਈ ਕਈ ਲਾਡ ਲਡਾਉਂਦੀਆਂ ਨੇ। ਗਿੱਲੀ ਥਾਂ ਤੇ ਪੈਂਦੀਆਂ ਆਪ ਮਾਵਾਂ, ਸੁੱਕੀ ਥਾਂ ਤੇ ਪੁੱਤ ਨੂੰ ਪਾਉਂਦੀਆਂ ਨੇ। ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ, ਮਮਤਾ ਅਤੇ ਦੁਲਾਰ ਤੇਰਾ। ਖੁਦ ਝੱਲਦੀ ਰਹੀ ਤੱਤੀਆਂ ਹਵਾਵਾਂ, ਮੈਨੂੰ ਕਰਕੇ ਠੰਡੜੀ ਛਾਂ। ਹਰ ਜਨਮ ਦੇਣ ਨਹੀਂ ਦੇ ਸਕਦਾ ਤੇਰੇ ਅਹਿਸਾਨਾਂ ਦਾ ਮਾਂ। ਹਰ ਜਨਮ ਦੇਣ ਨਹੀਂ ਦੇ ਸਕਦਾ ਤੇਰੇ ਅਹਿਸਾਨਾਂ ਦਾ ਮਾਂ। ਬਚਪਨ ਵੀ ਅਜੇ ਮੈਂ ਭੁੱਲਿਆ ਨਹੀਂ, ਨਾ ਭੁੱਲਿਆ ਤੇਰੇ ਚਾਵਾਂ ਨੂੰ। ਜੋ ਬਦਲ ਬਦਲ ਕੇ ਰੱਖਦੀ ਸੀ, ਨਾ ਭੁੱਲਿਆ ਉਹਨਾਂ ਨਾਵਾਂ ਨੂੰ। ਕਦੇ ਮਿੱਠਾ ਮਿੱਠਾ ਕਹਿੰਦੀ ਸੀ, ਕਦੇ ਕਹਿੰਦੀ ਸੀ ਸੋਨਾ। ਹਰ ਜਨਮ ਦੇਣ ਨਹੀਂ ਦੇ ਸਕਦਾ ਤੇਰੇ ਅਹਿਸਾਨਾਂ ਦਾ ਮਾਂ। ਹਰ ਜਨਮ ਦੇਣ ਨਹੀਂ ਦੇ ਸਕਦਾ ਤੇਰੇ ਅਹਿਸਾਨਾਂ ਦਾ ਮਾਂ।